ਤੁਸੀਂ ਆਪਣਾ ਬਲੱਡ ਪ੍ਰੈਸ਼ਰ, ਸ਼ੂਗਰ, ਉਹਨੂੰ ਕੰਟਰੋਲ ਰੱਖ ਸਕਦੇ ਹੋ, ਪਰ ਸਰੀਰ ਦੇ ਪੱਠਿਆਂ ਦੀ ਜੇ ਤਾਕਤ ਅਟੇਨ ਕਰਨਾ ਚਾਹੁੰਦੇ ਹੋ, ਵਧਾਉਣਾ ਚਾਹੁੰਦੇ ਹੋ, ਵੱਧਦੀ ਉਮਰ ਦੇ ਮੁਤਾਬਕ ਆਪਣੀ ਕਮਜ਼ੋਰੀ ਨੂੰ ਘਟਾਉਣਾ ਚਾਹੁੰਦੇ ਹੋ, ਤਾਂ ਥੋੜ੍ਹੀ ਬਹੁਤੀ ਨਾਲ ਸਟ੍ਰੈਚਿੰਗ ਐਕਸਰਸਾਈਜ਼ ਕਰਿਆ ਕਰੋ, ਵਰਜਿਸ਼ ਕਰਿਆ ਕਰੋ, ਉਹ ਜ਼ਿਆਦਾ ਜ਼ਰੂਰੀ ਹੈ। ਸਿੰਪਲ ਸਿੰਪਲ ਚੀਜ਼ਾਂ ਹੈਗੀਆਂ, ਜਿਸ ਤਰ੍ਹਾਂ ਜੇ ਕੋਈ ਜੋਗਿੰਗ ਕਰ ਸਕਦਾ ਹੈ, ਉਹ ਹਲਕੀ ਹਲਕੀ ਜੋਗਿੰਗ ਕਰੋ। ਜੇ ਕੋਈ ਹਲਕੀ ਜਿਹੀ ਰਨਿੰਗ ਕਰ ਸਕਦਾ ਹੈ, ਉਹ ਰਨਿੰਗ ਕਰੇ। ਜੇ ਕੋਈ ਥੋੜ੍ਹਾ ਬਹੁਤ 1 ਕਿਲੋ, 2 ਕਿਲੋ weight ਲੈ ਕੇ ਬਾਹਾਂ ਦੇ ਵਿੱਚ ਚੱਕ ਕੇ ਡੰਬਲ ਐਕਸਰਸਾਈਜ਼ ਕਰ ਸਕਦਾ ਹੈ, ਉਹ ਡੰਬਲ ਐਕਸਰਸਾਈਜ਼ ਕਰੇ, ਕਿਉਂਕਿ ਤੁਰਨ ਦੇ ਨਾਲ, ਸੈਰ ਕਰਨ ਨਾਲ ਲੱਤਾਂ ਦੇ ਪੱਠਿਆਂ ਦੇ ਵਿੱਚ ਤਾਂ ਤਾਕਤ ਆ ਰਹੀ ਹੈ, ਹੱਥਾਂ ਦੇ ਪੱਠਿਆਂ ਦੇ ਵਿੱਚ ਤਾਕਤ ਕਿਵੇਂ ਆਏਗੀ? ਹੱਥਾਂ ਦੇ ਪੱਠਿਆਂ ਦੇ ਵਿੱਚ ਆਪਣਾ 50% ਕੰਮ ਦਿਨ ਦਾ ਹੱਥਾਂ ਦੇ ਨਾਲ ਹੁੰਦਾ, ਜਿਹੜੀ ਕਿ ਵੱਧਦੀ ਉਮਰ ਦੇ ਨਾਲ ਕਈ ਵਾਰੀ ਹੱਥਾਂ ਦੇ ਵਿੱਚੋਂ ਕੋਈ ਚੀਜ਼ਾਂ ਛੁੱਟਣੀਆਂ ਸ਼ੁਰੂ ਹੋ ਜਾਂਦੀਆਂ। ਸੋ ਸਿੰਪਲ weight, 1 kilo weight ਚੱਕ ਕੇ ਉਹਦੇ ਨਾਲ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰਿਆ ਕਰੋ। ਐਂ ਹੱਥ ਉੱਪਰ ਕੀਤਾ, ਘੁਮਾਇਆ, ਹੱਥ ਘੁਮਾਓ, ਬਾਂਹ ਨੂੰ ਅੰਦਰ ਕਰੋ, ਬਾਹਰ ਕਰੋ। ਕਈਆਂ ਨੇ ਦੇਖਿਆ ਹੈ ਕਿ ਉਮਰ ਦੇ ਮੁਤਾਬਕ ਬਿਨਾਂ ਕਿਸੇ ਕਾਰਨ ਤੋਂ ਮੋਢਾ ਜਾਮ ਹੋਣਾ ਸ਼ੁਰੂ ਹੋ ਜਾਂਦਾ। ਉਹਦਾ ਵੀ ਕਾਰਨ ਇਹ ਹੁੰਦਾ ਹੈ ਕਿ ਜਿਵੇਂ ਜਿਵੇਂ ਏਜ ਵੱਧਦੀ ਹੈ, ਹੱਡੀਆਂ ਕਮਜ਼ੋਰ ਹੋ ਜਾਂਦੀਆਂ, ਹੱਡੀਆਂ ਦੇ ਨਾਲ ਪੱਠੇ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ। ਜੇ ਪੱਠੇ ਕਮਜ਼ੋਰ ਹੋ ਗਏ, ਉਹਨਾਂ ਦੀ ਹੌਲੀ ਹੌਲੀ ਮੂਵਮੈਂਟ ਹੋਣੀ ਬੰਦ ਹੋ ਜਾਂਦੀ ਹੈ। ਸੋ ਉਹਨੂੰ ਜੇ ਅਸੀਂ ਮੇਨਟੇਨ ਕਰਕੇ ਰੱਖਾਂਗੇ, ਸਿੰਪਲ ਸਿੰਪਲ ਬਾਂਹ ਦੀ ਐਕਸਰਸਾਈਜ਼ ਕੀ ਹੈ? ਤੁਸੀਂ ਕੁਛ ਵੀ ਨਹੀਂ ਕਰਨਾ, ਪਿਆਰ ਦੇ ਨਾਲ ਬਾਂਹ ਨੂੰ ਐਂ ਘੁਮਾਉਣਾ, ਪਿਆਰ ਨਾਲ ਐਂ ਗੋਲ ਚੱਕਰ ਘੁਮਾਓ, ਜਿਵੇਂ ਅਸੀਂ ਪੱਠੇ ਕੁਤਰਨ ਵਾਲੀ ਮਸ਼ੀਨ ਦਾ ਕਰਦੇ ਹਾਂ। ਬਹੁਤ ਜ਼ਿਆਦਾ ਕਈ ਐਂ ਜ਼ੋਰ ਲਾ ਕੇ ਕਰਦੇ ਰਹਿੰਦੇ, ਉਹ ਨਹੀਂ ਕਰਨਾ। ਉਹ ਕਰਨ ਨਾਲ ਕਿਆ ਹੁੰਦਾ, ਕਈ ਵਾਰ ਪੱਠਾ ਕਰੈਕ ਹੋ ਜਾਂਦਾ। ਨੰਬਰ 2 ਦੇ ਉੱਤੇ ਬਾਂਹ ਵਾਸਤੇ ਤਾਂ ਇਹੀ ਕਾਫੀ ਹੈ। ਉਸ ਤੋਂ ਬਾਅਦ ਅੱਗੇ ਝੁੱਕ ਕੇ ਪੈਰਾਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰੋ। ਇਹਦੇ ਵਿੱਚ ਕਿਆ ਹੈ ਕਿ ਆਪਣੀ ਪਿੱਠ ਦੇ ਪੱਠੇ ਹਨ ਜਿਹੜੇ, ਉਹਨਾਂ ਦੇ ਵਿੱਚ ਫਲੈਕਸੀਬਿਲਟੀ ਬਣੀ ਰਹੇਗੀ। ਫਲੈਕਸੀਬਿਲਟੀ ਐਂਡ ਇਲਾਸਟਿਸਿਟੀ ਦੋਨੇ ਚੀਜ਼ਾਂ ਜ਼ਰੂਰੀ ਨੇ ਆਪਣੇ ਸਰੀਰ ਤੋਂ ਸਾਰੇ ਕੰਮ ਲੈਣ ਵਾਸਤੇ। ਜਿਸ ਤਰ੍ਹਾਂ ਅਸੀਂ ਖੜ੍ਹੇ ਹਾਂ, ਐਂ ਘੁੰਮਦੇ ਫਿਰਦੇ ਹਾਂ, ਐਸੇ ਕਰਦੇ ਹਾਂ, ਐਂ ਘੁੰਮਦੇ ਹਾਂ, ਉਹ ਘੁੰਮਦੇ ਹਾਂ, ਉਹ ਸਾਰੇ ਚੀਜ਼ਾਂ ਮਣਕਿਆਂ ਦੇ ਵਿੱਚ ਲਚਕ ਰੱਖਣ ਵਾਸਤੇ ਜ਼ਰੂਰੀ ਨੇ। ਤੇ ਲਚਕ ਵਾਸਤੇ ਸਿੰਪਲ ਜਿਹਾ ਅੱਗੇ ਝੁਕੋ, ਸਾਈਡਾਂ ਤੇ ਘੁੰਮੋ। ਪੈਰਾਂ ਦੀ ਐਕਸਰਸਾਈਜ਼ ਕਰਨ ਵਾਸਤੇ ਇੱਕ ਹੋਰ ਹੈ ਕਿ ਇੱਕ ਹਲਕੀ ਹਲਕੀ ਜੋਗਿੰਗ ਤਾਂ ਕਰਨੀ ਚਾਹੀਦੀ ਹੈ ਬੰਦੇ ਨੂੰ, ਸੈਰ ਵੀ ਕਰਦੇ ਰਹੋ, ਜੋਗਿੰਗ ਕਰਦੇ ਰਹੋ। ਸਿੰਪਲ ਸਟ੍ਰੈਚਿੰਗ ਐਕਸਰਸਾਈਜ਼ ਜੋ ਕੋਈ ਅੰਡਰਸਟੈਂਡ ਕਰ ਸਕਦੇ ਹੋ, ਸਿੰਪਲ ਇਸ ਤਰ੍ਹਾਂ ਕਰੋ, ਸਿੰਪਲ ਜਿੰਨੀ ਵੀ ਕਰ ਸਕਦੇ ਹੋ, ਸਿੰਪਲ ਸਿੰਪਲ ਹੈ।
ਇਹਦੇ ਨਾਲ ਜਿਹੜੇ ਜੋੜ ਨੇ ਲੱਤਾਂ ਦੇ, ਉਹਨਾਂ ਦੇ ਉੱਪਰ ਪ੍ਰੈਸ਼ਰ ਪਏਗਾ। ਜਿੰਨਾ ਪ੍ਰੈਸ਼ਰ ਪਏਗਾ, ਉਨੀ ਉਹਨਾਂ ਦੀ ਸਟਰੈਂਥ ਵਧੇਗੀ। ਅਸੀਂ ਛੋਟੇ ਹੁੰਦੇ ਸੀ ਵੀ ਦੇਖਿਆ ਹੋਣਾ ਕਿ ਬੱਚੇ ਸਕੂਲ ਦੇ ਵਿੱਚ, ਸਾਰੇ ਸਕੂਲਾਂ 'ਚ ਬੱਚਿਆਂ ਨੂੰ ਪੀਟੀ ਕਰਾਉਂਦੇ ਆ। ਉਹ ਪੀਟੀ ਕਰਾਉਣ ਦੇ ਨਾਲ ਵੀ ਕੀ ਹੁੰਦਾ, ਬੇਸਿਕਲੀ ਸਾਰੇ ਜੋੜਾਂ ਦੀ ਐਕਸਰਸਾਈਜ਼ ਹੋ ਜਾਂਦੀ ਹੈ। ਉਹ ਬੇਸਿਕਲੀ ਸਕੂਲ ਦੇ ਵਿੱਚ ਇਸ ਕਰਕੇ ਕਰਾਇਆ ਜਾਂਦਾ ਸੀ ਤਾਂ ਕਿ ਬੱਚੇ ਬਾਅਦ 'ਚ ਸਾਰੀ ਉਮਰ ਕਰਦੇ ਰਹਿਣ। ਪਰ ਗ੍ਰੈਜੂਅਲੀ ਗ੍ਰੈਜੂਅਲੀ ਕਿਆ ਹੈ ਕਿ ਉਹ ਅਸੀਂ ਕਈ ਵਾਰ ਛੱਡ ਜਾਂਦੇ ਹਾਂ। ਪਰੰਤੂ ਮੇਰਾ ਸਾਰਿਆਂ ਨੂੰ ਅੱਜ ਸਵੇਰ ਇਹੀ ਮੈਸੇਜ ਹੈ, ਸੈਰ ਵੀ ਕਰੋ, ਸੈਰ ਦੇ ਨਾਲ ਨਾਲ ਸਟ੍ਰੈਚਿੰਗ ਐਕਸਰਸਾਈਜ਼ ਜੋ ਵੀ ਕਰ ਸਕਦੇ ਹੋ। ਅੱਜ ਕੱਲ੍ਹ ਤਾਂ ਓਪਨ ਜਿਮ ਵੀ ਥਾਂ ਥਾਂ ਤੇ ਲੱਗੇ ਹੋਏ ਹੈ, ਉਹਨਾਂ ਦੇ ਵਿੱਚ ਵੀ ਲਾਓ 10-10 ਮਿੰਟ ਵਾਸਤੇ। ਸਾਈਕਲਿੰਗ ਕਰੋ, ਸਵਿਮਿੰਗ ਕਰੋ, ਜੋਗਿੰਗ, ਜੰਪਿੰਗ, ਪਰ ਸੈਰ ਦੇ ਨਾਲ ਐਡੀਸ਼ਨਲ ਬਾਕੀ ਐਕਸਰਸਾਈਜ਼ਾਂ ਵੀ ਜ਼ਰੂਰੀ ਹੈ। ਬਾਕੀ ਕਿਸੇ ਵੀ ਭਰਾ ਨੂੰ ਕੋਈ ਵੀ ਹੱਡੀਆਂ ਦੀ ਪ੍ਰੋਬਲਮ ਹੈ, ਉਹ ਅੱਜ ਮੇਰੇ ਤੋਂ ਜਦੋਂ ਮਰਜ਼ੀ ਸਲਾਹ ਲੈ ਸਕਦਾ ਹੈ। ਮੈਂ ਇੱਥੇ ਦੱਸਣਾ ਚਾਹਾਂ ਕਿ ਸਰੀਰ ਦੇ ਵਿੱਚ ਤਕਰੀਬਨ ਤਿੰਨ ਤਰ੍ਹਾਂ ਦੀਆਂ ਪ੍ਰੋਬਲਮ ਹਰੇਕ ਨੂੰ ਆਉਂਦੀਆਂ ਹੀ ਆਉਂਦੀਆਂ। ਉਹ ਹੈ ਗਰਦਨ ਦੀ ਪ੍ਰੋਬਲਮ, ਪਿੱਠ ਦੀ ਪ੍ਰੋਬਲਮ, ਗੋਡਿਆਂ ਦੀ ਪ੍ਰੋਬਲਮ। ਉਹ ਤਿੰਨੇ ਤਰ੍ਹਾਂ ਦੀਆਂ ਪ੍ਰੋਬਲਮ ਵਾਸਤੇ ਜੇ ਆਪਾਂ ਸਿੰਪਲ ਸਿੰਪਲ ਐਕਸਰਸਾਈਜ਼ਾਂ ਕਰਨੀਆਂ ਸ਼ੁਰੂ ਕਰ ਦਈਏ ਤਾਂ ਉਹ ਪ੍ਰੋਬਲਮ ਤੋਂ ਬਚਿਆ ਜਾ ਸਕਦਾ। ਸਿੰਪਲ ਐਕਸਰਸਾਈਜ਼ ਕੀ ਹੈ? ਗਰਦਨ ਵਾਸਤੇ ਐਕਸਰਸਾਈਜ਼ ਮੈਂ ਦੱਸ ਰਿਹਾ ਤੁਹਾਨੂੰ। ਇੱਦਾਂ ਹੱਥ ਕਰੋ, ਗਰਦਨ ਨੂੰ ਐਂ ਅੱਗੇ ਨੂੰ, ਅੱਗੇ ਨੂੰ ਸਟ੍ਰੈਚ ਕਰੋ ਗਰਦਨ ਨੂੰ। Simple simple exercise. ਗਰਦਨ ਨੂੰ ਅੱਗੇ ਨੂੰ ਪੁਸ਼ ਕਰਨ ਦੀ ਕੋਸ਼ਿਸ਼ ਕਰੋ, ਪਰ ਗਰਦਨ ਹਿੱਲੇ ਨਾ। ਫਿਰ ਦੁਬਾਰਾ ਗਰਦਨ ਨੂੰ ਪੁਸ਼ ਕਰਨ ਦੀ ਕੋਸ਼ਿਸ਼ ਕਰੋ, ਗਰਦਨ ਹਿੱਲੇ ਨਾ। ਇਹ ਐਕਸਰਸਾਈਜ਼ ਕਰਨ ਨਾਲ ਗਰਦਨ ਦੇ ਪੱਠਿਆਂ ਦੇ ਵਿੱਚ ਜੋ ਖੂਨ ਦਾ ਦੌਰਾ ਵੱਧਦਾ ਹੈ, ਗਰਦਨ ਦੇ ਪੱਠਿਆਂ ਦੀ ਐਕਸਰਸਾਈਜ਼ ਹੁੰਦੀ ਹੈ, ਉਹਦੇ ਨਾਲ ਸਟਰੈਂਥ ਐਂਡ ਟੋਨ ਵੱਧਦੀ ਹੈ। ਸਿੰਪਲ ਐਕਸਰਸਾਈਜ਼ ਗਰਦਨ ਦੇ ਪੱਠਿਆਂ ਵਾਸਤੇ। ਬੈਕ ਵਾਸਤੇ ਇੱਕ ਤੁਹਾਨੂੰ ਦੱਸਿਆ ਅੱਗੇ ਝੁੱਕ ਕੇ, ਇੱਕ ਪਿੱਛੇ ਝੁੱਕ ਕੇ ਵੀ ਕਰ, ਪਿੱਛੇ ਪਿੱਛੇ ਝੁੱਕ ਕੇ। ਇਹਦੇ ਨਾਲ ਵੀ ਫਲੈਕਸੀਬਿਲਟੀ ਐਂਡ ਇਲਾਸਟਿਸਿਟੀ ਮਣਕਿਆਂ ਦੀ ਵੱਧਦੀ ਹੈ। ਤੇ ਗੋਡਿਆਂ ਵਾਸਤੇ ਸਿੰਪਲ ਐਕਸਰਸਾਈਜ਼ ਹੈ, ਲੇਟ ਕੇ ਮੈਂ ਇੱਕ ਵਾਰ ਕਿਸੇ ਨੂੰ ਲਟਾਣਾ, ਲਟਾ ਕੇ ਤੁਹਾਨੂੰ ਡੈਮੋਨਸਟ੍ਰੇਟ ਕਰਦਾ ਕਿਸ ਤਰ੍ਹਾਂ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਸਿੰਪਲ ਐਕਸਰਸਾਈਜ਼ ਜਿਹੜਾ ਹਰੇਕ ਬੰਦਾ ਕਰ ਸਕਦਾ। ਭਾਈ ਸਾਹਿਬ, ਤੁਹਾਡੀਆਂ ਸਰਵਿਸ ਹੀ ਲੈਂਦੇ ਹਾਂ ਅਸੀਂ ਇੱਕ ਵਾਰੀ।
ਕੋਈ ਗੱਲ ਨਹੀਂ।
ਲੇਟੋ ਇੱਕ ਮਿੰਟ ਬੇਟੇ, ਇੱਕ ਮਿੰਟ, ਇਹਨੂੰ ਇੱਧਰ ਕਰ ਲਓ ਥੋੜ੍ਹਾ। ਇੱਧਰ ਲੱਤਾਂ ਕਰ ਲਓ। ਸਾਰੇ ਜਣੇ ਧਿਆਨ ਦਿਓ, ਗੋਡਿਆਂ ਵਾਸਤੇ ਇਹ ਬੈਸਟ ਐਕਸਰਸਾਈਜ਼ ਹੈ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ। ਜੇ ਕਿਸੇ ਨੂੰ ਵੀ ਕਦੇ ਪ੍ਰੋਬਲਮ ਆਉਂਦੀ ਹੈ ਘਰੇ, ਕਿਸੇ ਨੂੰ ਵੀ, ਬਜ਼ੁਰਗਾਂ ਨੂੰ ਅਕਸਰ ਗੋਡਿਆਂ ਦੀ ਪ੍ਰੋਬਲਮ ਆਉਂਦੀ ਹੈ, ਇਹ ਸਿੰਪਲ ਐਕਸਰਸਾਈਜ਼ ਹੈ ਕਿ ਉਹਨਾਂ ਨੂੰ ਪਹਿਲਾਂ ਲਿਟਾ ਲਓ ਕਿਸੇ ਵੀ ਹਾਰਡ ਸਰਫੇਸ ਤੇ, ਬੈੱਡ ਦੇ ਉੱਤੇ ਲਿਟਾਓ, ਤਖਤਪੋਸ਼ ਤੇ, ਦੀਵਾਰ ਤੇ ਲਿਟਾਓ, ਜੇ ਕੋਈ ਜ਼ਮੀਨ ਤੇ ਲੇਟ ਸਕਦਾ ਤਾਂ ਬੈਸਟ ਹੈ।
ਜਾਂ ਕੁਰਸੀਆਂ ਲੈ।
ਉਸ ਤੋਂ ਬਾਅਦ ਗੋਡਾ ਸਿੱਧਾ ਰੱਖ ਕੇ ਲੱਤ ਉਠਾਣੀ ਹੈ ਤਕਰੀਬਨ ਜ਼ਮੀਨ ਤੋਂ 1 ਫੁੱਟ, ਗੋਡਾ ਸਿੱਧਾ ਰੱਖਣਾ।
ਇਸ ਪੋਜੀਸ਼ਨ ਦੇ ਵਿੱਚ ਲੱਤ ਨੂੰ 10-15 ਸੈਕਿੰਡ ਵਾਸਤੇ ਉਠਾ ਲਓ। Just count up to 10. 1, 2, 3, 4, 5, 6, 7, 8, 9, 10. 10 ਸੈਕਿੰਡ ਉਠਾ ਕੇ ਰੱਖੋ, ਫਿਰ ਉਹਨੂੰ ਮਰੀਜ਼ ਨੂੰ ਕਹੋ ਥੱਲੇ ਕਰ ਲਓ। ਫਿਰ ਦੂਸਰੀ ਲੱਤ ਉਠਾਓ, 1-1.5 ਫੁੱਟ ਉਠਾਣੀ ਹੈ ਥੱਲੋਂ, ਤਾਂ ਕਿ 30 ਤੋਂ 40 ਡਿਗਰੀ ਦਾ ਐਂਗਲ ਬਣੇ। ਜੇ ਕੋਈ ਮਰੀਜ਼ ਕਰ ਸਕਦਾ ਹੈ ਤਾਂ ਪੰਜੇ ਨੂੰ ਆਪਣੇ ਵੱਲ ਸਿਰ ਵਾਲੇ ਪਾਸੇ ਖਿੱਚ ਲਓ, ਇਹਦੇ ਨਾਲ ਪੱਠਿਆਂ ਦੇ ਵਿੱਚ ਹੋਰ ਤਾਕਤ ਆਏਗੀ। This is the best exercise for the problems of the knee joint. ਜਿਹੜੇ ਗੋਡੇ ਘਸਦੇ ਆ ਨਾ, ਉਮਰ ਦੇ ਮੁਤਾਬਕ ਕਹਿੰਦੇ ਆ ਵੀ ਗਰੀਸ ਖਤਮ ਹੋ ਜਾਂਦੀ ਹੈ, ਇਹ ਐਕਸਰਸਾਈਜ਼ ਕਰਨ ਨਾਲ ਗਰੀਸ ਬਣਦੀ ਹੈ। ਜੇ ਤੁਸੀਂ 40-50 ਸਾਲ ਤੇ ਪ੍ਰੋਬਲਮ ਜੇ ਸ਼ੁਰੂ ਹੋਈ ਹੈ ਤੁਹਾਨੂੰ, ਉਦੋਂ ਸ਼ੁਰੂ ਕਰ ਦਿਓ ਇਹ ਐਕਸਰਸਾਈਜ਼, ਜ਼ਿੰਦਗੀ ਭਰ ਤੁਹਾਨੂੰ ਗੋਡੇ ਬਦਲਾਣੇ ਨਹੀਂ ਪੈਣਗੇ, ਇਹ ਮੇਰੀ ਗਰੰਟੀ ਹੈ। ਪਰ ਆਪਾਂ ਨੂੰ ਇੱਕ ਨੇਮ ਲੈਣਾ ਪੈਣਾ ਕਿ ਜਿਸ ਤਰ੍ਹਾਂ ਮੈਂ ਬ੍ਰੇਕਫਾਸਟ, ਲੰਚ, ਡਿਨਰ ਕਰਨਾ ਹੈ, ਐ ਐਕਸਰਸਾਈਜ਼ ਛੱਡਣੀ ਨਹੀਂ ਹੈ। ਰੋਟੀ ਖਾਓ ਨਾ ਖਾਓ, ਪਰ ਐਕਸਰਸਾਈਜ਼ ਕਰਨੀ ਜ਼ਰੂਰੀ ਹੈ। ਸੋ ਇਹ ਐਕਸਰਸਾਈਜ਼ ਕਰਨੀ ਕਿੰਨੇ ਵਾਰੀ ਹੈ? ਜੇ ਕੋਈ ਪ੍ਰੋਬਲਮ ਨਹੀਂ ਹੈ ਤਾਂ 25 ਵਾਰੀ ਸਵੇਰ, ਦਿਨ 'ਚ ਇੱਕ ਵਾਰੀ ਕਰ ਲਓ, ਕਾਫੀ ਹੈ। ਪਰ ਜੇ ਕਿਸੇ ਨੂੰ ਪ੍ਰੋਬਲਮ ਰਹਿਣ ਲੱਗੀ, 25 ਤੋਂ 30 ਵਾਰੀ ਸਵੇਰ, ਦੁਪਹਿਰੇ, ਸ਼ਾਮ, ਦਿਨ 'ਚ ਤਿੰਨ ਵਾਰੀ। ਜਿਸ ਤਰ੍ਹਾਂ ਸਰੀਰ ਨੂੰ ਖੁਰਾਕ ਦਿੰਦੇ ਆ, ਬ੍ਰੇਕਫਾਸਟ, ਲੰਚ, ਡਿਨਰ, ਐਂ ਗੋਡੇ ਨੂੰ ਐਕਸਰਸਾਈਜ਼ ਦੇ ਰੂਪ ਦੇ ਵਿੱਚ ਖੁਰਾਕ ਦਿਓ। ਭਾਈ ਸਾਹਿਬ, ਇੱਕ ਵਾਰੀ ਦੁਬਾਰਾ ਚੱਕੋ। ਜਦੋਂ ਅਸੀਂ ਇਹ ਚੱਕਦੇ ਆ, ਤੁਸੀਂ ਮਹਿਸੂਸ ਕਰਦੇ ਹੋ ਕਿ ਪੱਠਾ ਆ ਜਿਹੜਾ ਨਾ ਪੱਟ ਹੁੰਦਾ ਆਪਣਾ, ਇਹਦਾ ਪੱਠਾ ਜਿਹੜਾ ਟਾਈਟ ਹੁੰਦਾ। ਇਹ ਜਿਹੜਾ ਪੱਠਾ, ਇਹਦਾ ਰਿਮੋਟ ਕੰਟਰੋਲ ਆ ਆਪਣੇ ਨੀ ਜੁਆਇੰਟ ਦਾ। ਜਿੰਨੇ ਪੱਠੇ ਤੇ ਤਾਕਤ ਹੋਏਗੀ, ਓਨਾ ਤੁਹਾਡਾ ਗੋਡਾ ਸਟਰੋਂਗ ਹੋਏਗਾ। ਸੋ ਇਹ ਇੱਕ ਜੇ ਤੁਸੀਂ ਅੱਜ ਸਮਝ ਜਾਓ ਤਾਂ ਤੁਹਾਡੇ ਜਿੰਨੇ ਵੀ ਜਾਣ ਪਛਾਣ ਦੇ ਰਿਸ਼ਤੇਦਾਰ ਆ, ਸਾਰਿਆਂ ਨੂੰ ਐਕਸਰਸਾਈਜ਼ ਦੱਸੋ, ਆਪ ਵੀ ਕਰੋ, ਬਾਕੀਆਂ ਨੂੰ ਵੀ ਕਰਾਓ। ਉਹਦੇ ਨਾਲ ਗੋਡਿਆਂ ਦੀ ਪ੍ਰੋਬਲਮ ਤੁਹਾਡੀ ਹੌਲੀ ਹੌਲੀ ਘਟਦੀ ਜਾਏਗੀ। ਜੇ ਕੋਈ ਪ੍ਰੋਬਲਮ ਹੈ, ਜੇ ਕੋਈ ਸ਼ੁਰੂਆਤ ਹੋ ਰਹੀ ਹੈ ਤਾਂ ਉਹ ਉੱਥੇ ਰੁਕ ਜਾਏਗੀ, ਖਤਮ ਹੋ ਜਾਏਗੀ। Thank you ਜੀ, thank you Bhai Sahib.
Thank you doctor ਸਾਹਿਬ। ਤੇ ਮੈਂ ਪਾਰਸ ਹਸਪੀਟਲ ਟੀਮ ਦਾ welcome ਕਰਦਾ, ਉਹ ਆ ਚੁੱਕੇ ਆ। ਤੇ ਡਾਕਟਰ ਸਾਹਿਬ, ਜਿਨ੍ਹਾਂ ਨੇ ਬੋਨ ਡੈਂਸਿਟੀ ਟੈਸਟ ਕਰਾਇਆ, ਜ਼ਰੂਰ ਤੁਸੀਂ ਡਾਕਟਰ ਹਰੀਓਮ ਅਗਰਵਾਲ ਦੀ ਐਡਵਾਈਸ ਲੈ ਸਕਦੇ ਹੋ, ਜਿਹੜੇ ਹੈੱਡ ਆਫ ਡਿਪਾਰਟਮੈਂਟ ਰਿਟਾਇਰ ਹੋਏ ਆ ਰਜਿੰਦਰਾ ਹਸਪਤਾਲ ਤੋਂ, ਔਰ ਬੜੇ ਇੰਟੈਲੀਜੈਂਟ ਔਰ ਬੜੇ ਹੀ ਕਾਨਫਰੰਸ ਤੇ ਜਾ ਕੇ ਆਏ ਹੈ। ਇਹਨਾਂ ਦਾ ਬੜਾ ਵੱਡਾ ਐਕਸਪੀਰੀਅੰਸ ਹੈ। ਤੇ ਮੈਂ ਪਾਰਸ ਹਸਪੀਟਲ ਟੀਮ ਦਾ welcome ਕਰਦੇ ਹੋ, ਜਿਨ੍ਹਾਂ ਨੇ ਬੀਪੀ ਸ਼ੂਗਰ ਟੈਸਟ ਕਰਾਉਣਾ ਹੈ, ਇੱਧਰ ਲਾਈਨ 'ਚ ਲੱਗ ਜਾਓ, 5-7 ਮਿੰਟ ਲੱਗ ਜਾਣਗੇ। ਜਿੰਨੇ ਵੀ ਸੈਰ ਪ੍ਰੇਮੀ ਹੈ, ਮੈਂ ਰਿਕੁਐਸਟ ਕਰਦਾ, ਅੱਜ ਕੈਂਪ ਦਾ ਫਾਇਦਾ ਉਠਾਓ। ਜਿਹੜਾ ਬੋਨ ਡੈਂਸਿਟੀ ਟੈਸਟ ਹੈ, 1000-1500 ਬਾਜ਼ਾਰ ਦਾ ਮਿਲਦਾ ਹੈ। ਦੂਜੇ ਟੈਸਟ ਦਾ ਟਾਈਮ ਲੱਗਦਾ ਹੈ। ਤੁਸੀਂ ਆ ਕੇ ਇਸ ਟੈਸਟ ਦਾ ਫਾਇਦਾ ਉਠਾਓ ਤੇ ਆਪਣਾ ਕੈਂਪ ਦਾ ਆਪਾਂ ਆਪਣੇ ਆਪ ਨੂੰ ਸਭ ਫਿੱਟ ਰੱਖਦੇ ਹਾਂ, ਆਪਾਂ ਫਿੱਟ ਹਾਂ, ਪਰ ਕੋਈ ਨਾ ਕੋਈ ਡੈਫੀਸ਼ੀਐਂਸੀ ਨਜ਼ਰ ਨਹੀਂ ਆਉਂਦੀ। ਜੇ ਆਪਾਂ ਟੈਸਟ ਕਰਾਈਏ, ਆਪਾਂ ਆਪਣੇ ਆਪ ਨੂੰ ਲੇਜ਼ੀਨੈਸ ਫੀਲ ਕਰਦੇ ਹਾਂ, ਯਾਰ ਕਰਾ ਲਾਂਗੇ, ਕਰਾ ਲਾਂਗੇ, ਕਰਾ ਲਾਂਗੇ। ਉਸੇ ਕਰਕੇ ਕੈਂਪ ਦਾ ਫਾਇਦਾ ਹੁੰਦਾ ਵੀ ਆ ਕੇ ਆਪਾਂ ਕਿਤੇ ਆਪਾਂ ਨੂੰ ਜਾਣਾ ਨਾ ਪਏ, ਉਰੇ ਆ ਕੇ ਕੈਂਪ ਦਾ ਫਾਇਦਾ ਉਠਾਈਏ। ਮੈਡਮ, ਪਰਚੀ ਬਣਾ ਲਓ ਸਾਹਮਣੇ, ਸਾਹਮਣੇ, ਦੋ ਸਾਹਮਣੇ ਬਣੇ ਮੈਡਮ। ਬੋਨ ਡੈਂਸਿਟੀ ਟੈਸਟ, ਇੱਧਰ ਲਿਆ ਪਰਸ, ਇੱਧਰ ਲੈ ਕੁਰਸੀ, ਇੱਧਰ ਆ ਕੇ। ਤੇ ਅੱਜ ਦਾ ਕੈਂਪ ਪਾਰਕ ਹਸਪੀਟਲ ਟੀਮ ਦੇ ਨਾਲ ਲਗਾਇਆ ਹੈ, ਨਾਲ ਡਾਕਟਰ ਹਰੀ ਓਮ ਅਗਰਵਾਲ ਜੀ, ਬੋਨ ਡੈਂਸਿਟੀ ਟੈਸਟ ਦੇ ਨਾਲ ਹੀ ਦੋ ਇਹਨਾਂ ਨੇ ਮਸ਼ੀਨਾਂ ਬੋਨ ਡੈਂਸਿਟੀ ਟੈਸਟ ਦੀਆਂ ਸਾਨੂੰ ਪ੍ਰੋਵਾਈਡ ਕਰਾਈਆਂ।
ਠੀਕ ਹੀ ਹੈ ਵੈਸੇ। ਧਿਆਨ ਰੱਖੋ, ਕੈਲਸ਼ੀਅਮ ਕੁਲਸ਼ੀਅਮ ਲੈ ਲਓ ਥੋੜ੍ਹਾ।
ਇਹਨਾਂ ਦਾ ਬੜਾ ਵੱਡਾ ਐਕਸਪੀਰੀਅੰਸ ਹੈ ਹੱਡੀਆਂ ਦਾ। ਤੇ ਅੱਜ ਦਾ ਕੈਂਪ ਦਾ ਫਾਇਦਾ ਉਠਾਓ। ਤੁਸੀਂ ਘਰ ਦਿਖਾਉਣ ਜਾਓਗੇ ਜਾਂ ਹਸਪੀਟਲ ਜਾਓਗੇ, ਫੀਸ ਲੱਗੇਗੀ, ਔਰ ਫ੍ਰੀ ਦਾ। ਬੜੀ ਅੱਛੀ ਅੱਛੀ ਐਕਸਰਸਾਈਜ਼ ਦੱਸੀ ਹੈ ਇਹਨਾਂ ਨੇ ਗੋਡਿਆਂ ਵਾਸਤੇ, ਜਿਹੜੀ ਜਨਰਲ ਲੋਕਾਂ ਨੂੰ ਪ੍ਰੋਬਲਮ ਹੈ, ਵਿਟਾਮਿਨ ਡੀ ਦੀ ਪ੍ਰੋਬਲਮ ਹੈ, ਲੋਕ ਧੁੱਪ 'ਚ ਨਹੀਂ ਬੈਠਦੇ, ਬੱਚਿਆਂ ਨੂੰ ਪ੍ਰੋਬਲਮ ਹੈ। ਜੇ ਆਪਾਂ ਅੱਜ ਦਾ ਕੈਂਪ ਦਾ ਫਾਇਦਾ ਉਠਾਈਏ, ਐਡਵਾਈਸ ਲੈ ਲਈਏ, ਤੇ ਆਪਾਂ ਨੂੰ ਬੜਾ ਅੱਛਾ ਲੱਗੇਗਾ। ਮੈਂ ਇਹ ਰਿਕੁਐਸਟ ਕਰਦਾ, ਜਿੰਨੇ ਵੀ ਸਾਡੇ ਸੈਰ ਪ੍ਰੇਮੀ ਹੈ, ਅੱਜ ਕੈਂਪ ਦਾ ਫਾਇਦਾ ਉਠਾਓ। ਸਾਡੇ ਥੋੜ੍ਹੀ ਟੀਮ ਅੱਜ ਪਾਰਕ ਦੀ ਸਾਨੂੰ ਐਮਰਜੈਂਸੀ ਲੇਟ ਹੋ ਗਈ, ਹਰਪਾਲ ਮਾਨ ਜੀ ਆ ਗਏ ਹੈ, ਸਾਡੇ ਬਾਰਾਂਦਰੀ ਦੀ ਜਾਨ ਸ਼ਾਨ ਹੈ। ਤੇ ਮੈਂ ਰਿਕੁਐਸਟ ਕਰਦਾ ਹਾਂ ਆ ਕੇ ਲੋਕਾਂ ਦਾ ਐਂਟਰਟੇਨਮੈਂਟ, ਬਾਰਾਂਦਰੀ ਦੇ ਜਿਹੜੇ ਸਾਡੇ ਜਾਨ ਹੈ ਤੇ ਸ਼ਾਨ ਹੈ, ਆ ਕੇ ਬੜੀ ਸੁਰੀਲੀ ਆਵਾਜ਼ ਦੇ ਵਿੱਚ ਸਾਨੂੰ ਨਾਲ ਗਾਣਾ ਵੀ ਗਾਣਗੇ ਤੇ ਸਾਡਾ ਇੱਕ ਮੈਸੇਜ ਵੀ ਦੇਣਗੇ।
ਲਗਾਤਾਰ 6 ਮਹੀਨੇ ਚੈੱਕ ਕਰਾ ਰਹੇ। ਤੇ ਹੁਣ ਥੋੜ੍ਹੀ ਬਹੁਤ ਪ੍ਰੋਬਲਮ ਮਿਲ ਰਹੀ ਹੈ। ਉਹਦੇ ਵਾਸਤੇ ਕਿਹੜੀ ਐਕਸਰਸਾਈਜ਼ ਬੈਸਟ ਹੈ?
ਜਿਹੜੀ ਮਰਜ਼ੀ ਕਰੋ। ਲਿਵਰ ਵਾਸਤੇ ਕੋਈ ਪ੍ਰੋਬਲਮ, ਬਸ ਉਹ ਫੈਟ ਫੂਟ ਨਾ ਖਾਓ। ਐਨੀਮਲ ਫੈਟ ਤਾਂ ਬਿਲਕੁਲ ਵੀ ਨਹੀਂ ਖਾਣਾ। ਬਾਹਰਲਾ ਨਹੀਂ ਖਾਣਾ, ਜੋ ਵੈਜੀਟੇਰੀਅਨ ਚੀਜ਼ਾਂ ਹੋਣ।
Doctor, morning. क्या ਹਾਲ ਹੈ ਸਰ? ਠੀਕ ਠਾਕ ਹੋ?
ਧਾਲੀਵਾਲ ਕਲੋਨੀ।
ਹਾਂ, ਤੁਸੀਂ ਦੇਖ ਸਕਦੇ ਹੋ ਜਨ ਸੰਮਤੀ ਵੱਲੋਂ ਪਾਰਕ ਦੇ ਵਿੱਚ ਮੈਡੀਕਲ ਕੈਂਪ ਫ੍ਰੀ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਡਾਕਟਰ, ਹੱਡੀਆਂ ਦੇ ਡਾਕਟਰ ਸਪੈਸ਼ਲਿਸਟ ਪਹੁੰਚੇ ਹਨ ਤੇ ਪਾਰਕ ਹਸਪੀਟਲ ਦੇ ਡਾਕਟਰ ਉਰੇ ਪਹੁੰਚੇ ਹਨ। ਤੁਸੀਂ ਆਹ ਦੇਖ ਸਕਦੇ ਹੋ ਪਾਰਕ ਹਸਪੀਟਲ ਦੇ ਡਾਕਟਰ ਹੈ, ਉਹ ਬੈਠੇ ਹਨ ਤੇ ਇੱਧਰ ਜੋ ਹੱਡੀਆਂ ਦੇ ਡਾਕਟਰ ਬੈਠੇ ਹੋਏ, ਜੋ ਚੈੱਕਅਪ ਕਰ ਰਹੇ ਹਨ ਤੇ ਐਕਸਰਸਾਈਜ਼ ਬਾਰੇ ਵੀ ਦੱਸਿਆ ਗਿਆ। ਜਨਹਿਤ ਸੰਮਤੀ ਵੱਲੋਂ ਵੱਖ-ਵੱਖ ਉਪਰਾਲੇ ਵੀ ਕੀਤੇ ਜਾਂਦੇ ਆ।
ਹੈਲੋ।
ਤੁਸੀਂ ਲਾਈਵ ਤਸਵੀਰਾਂ ਵੇਖ ਸਕਦੇ ਹੋ।
ਜਸਵੀਰ ਸਿੰਘ ਮਾਤਾ ਜੀ, ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome. Park hospital ਤੋਂ ਆਏ ਹੋਏ ਜਿੰਨੇ ਵੀ ਸਾਡੀ ਟੀਮ ਹੈ, ਸਾਰਿਆਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਰੱਬ ਦਾ ਨਾਮ। ਹਾਂਜੀ, ਇੱਕ ਸ਼ਰਮਾ ਜੀ, welcome. जब हम होते तब तू नहीं, अब तू ही तू, अब मैं नहीं। ਮੈਂ ਚੋਂ ਮੈਂ ਨੂੰ ਮਾਰ ਬੰਦਿਆ, ਮੈਂ ਚੋਂ ਮੈਂ ਨੂੰ ਮਾਰ। ਮੈਂ ਚੋਂ ਮੈਂ ਨੂੰ ਮਾਰ ਜੇ ਰੱਬ ਨੂੰ ਪਾਉਣਾ ਹੈ। ਤੂੰ ਅੰਦਰ ਝਾਤੀ ਮਾਰ ਜੇ ਰੱਬ ਨੂੰ ਪਾਉਣਾ ਹੈ। ਮੈਂ ਚੋਂ ਮੈਂ ਨੂੰ ਮਾਰ ਬੰਦਿਆ, ਮੈਂ ਚੋਂ ਮੈਂ ਨੂੰ ਮਾਰ। ਕਣ ਕਣ ਦੇ ਵਿੱਚ ਰੱਬ ਹੈ ਰਹਿੰਦਾ, ਚੇਤੇ ਕਰ ਉਹਨੂੰ ਉੱਠਦਾ ਬਹਿੰਦਾ। ਕਣ ਕਣ ਦੇ ਵਿੱਚ ਰੱਬ ਹੈ ਰਹਿੰਦਾ, ਚੇਤੇ ਕਰ ਉਹਨੂੰ ਉੱਠਦਾ ਬਹਿੰਦਾ। ਤੂੰ ਛੱਡ ਦੇ ਵਿਸ਼ੇ ਵਿਕਾਰ ਜੇ ਰੱਬ ਨੂੰ ਪਾਉਣਾ ਹੈ। ਤੂੰ ਅੰਦਰ ਝਾਤੀ ਮਾਰ
ਸਾਰਿਆਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ ਤੇ ਲਾਈਨ
ਮੈਂ ਚੋਂ ਮੈਂ ਨੂੰ ਮਾਰ ਬੰਦਿਆ, ਮੈਂ ਚੋਂ ਮੈਂ ਨੂੰ
ਲਾਈਵ ਤਸਵੀਰਾਂ ਜਨ ਸੰਮਤੀ ਵੱਲੋਂ ਲਗਾਇਆ ਗਿਆ ਫ੍ਰੀ ਕੈਂਪ ਦੀਆਂ ਵੇਖ ਸਕਦੇ ਹੋ, ਜੋ ਪਾਰਕ ਦੇ ਵਿੱਚ ਲਗਾਈਆਂ ਗਈਆਂ ਨੇ।
ਉੱਠ ਜਾ ਉੱਚਾ, ਨਾਮ ਨਾਲ ਮਨ ਕਰ ਲਾ ਸੁੱਚਾ, ਮੋਹ ਮਾਇਆ ਤੋਂ ਉੱਠ ਜਾ ਉੱਚਾ। ਕਰ ਬਾਣੀ ਨਾਲ ਪਿਆਰ ਜੇ ਰੱਬ ਨੂੰ।
ਉਹਨਾਂ ਦਾ welcome. ਉਹਨਾਂ ਦੇ ਵਜ੍ਹਾ ਕਰਕੇ ਦੋ ਸਾਡੇ ਕੋਲ BMD ਦੀਆਂ ਮਸ਼ੀਨਾਂ ਕੈਲਸ਼ੀਅਮ ਦੇ ਬਾਰੇ ਜਿਹੜਾ 50,000 15 ਟੈਸਟ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਅੱਜ ਕੈਂਪ ਦਾ ਫਾਇਦਾ ਉਠਾਓ ਤੇ
ਦੇਖ ਸਕਦੇ ਹੋ ਵਿਨੋਦ ਸ਼ਰਮਾ ਜੀ, ਵਿਨੋਦ ਸ਼ਰਮਾ ਜੀ ਵਰਕ ਕਰ ਰਹੇ ਆ ਆਪਾਂ।
ਅੱਜ ਦਾ ਜਿਹੜਾ ਕੈਂਪ ਹੈ, ਸਾਨੂੰ ਪਾਰਕ ਹਸਪੀਟਲ ਦੀ ਟੀਮ ਪਲੱਸ ਡਾਕਟਰ ਹਰੀ ਓਮ ਅਗਰਵਾਲ ਜੀ ਦੇ ਐਡਵਾਈਸ ਦੇ ਨਾਲ ਅਸੀਂ ਕੀਤਾ। ਹੁਣ ਉਮੀਦ ਹੈ ਵੀ ਇਸ ਕੈਂਪ ਦਾ ਸਾਰੇ ਲੋਕ ਫਾਇਦਾ ਉਠਾਉਣਗੇ, ਕਿਉਂਕਿ ਆਪਾਂ ਆਪਣੇ ਆਪ ਨੂੰ ਸੋਚਦੇ ਹਾਂ ਵੀ ਫਿੱਟ ਹਾਂ, ਪਰ ਕੋਈ ਨਾ ਕੋਈ ਡੈਫੀਸ਼ੀਐਂਸੀ ਆਪਾਂ ਨੂੰ ਤਦੀ ਨਜ਼ਰ ਆਏਗੀ ਜੇ ਆਪਾਂ ਕੋਈ ਕਰਾਂਗੇ। ਹਰ ਬੰਦਾ ਆਪਣੇ ਆਪ ਨੂੰ ਫਿੱਟ ਸਮਝਦਾ ਹੈ ਵੀ ਮੈਂ ਬਿਲਕੁਲ ਫਿੱਟ ਹਾਂ। ਉਹ ਥੋੜ੍ਹਾ ਨੈਗਲੀਜੈਂਸ, ਲੇਜ਼ੀਨੈਸ ਸ਼ੋ ਕਰਦਾ ਵੀ ਮੈਂ ਸੈਰ ਕਰਾਂ ਨਾ ਕਰਾਂ। ਤੇ ਸੈਰ ਕਰਕੇ ਵੀ ਕੋਈ ਬੰਦਾ ਟੈਸਟ ਨਹੀਂ ਕਰਾਉਂਦਾ, ਡਰਦਾ ਹੈ ਵੀ ਮੈਂ ਜਾ ਕੇ ਨਾ ਕਰਾਵਾਂ ਕੋਈ। ਤੇ ਮੈਂ ਇਹ ਰਿਕੁਐਸਟ ਕਰਦਾ ਸਾਰਿਆਂ ਨੂੰ, ਅੱਜ ਕੈਂਪ ਦਾ ਫਾਇਦਾ ਉਠਾਓ ਜਿਹੜੇ ਸੈਰ ਪ੍ਰੇਮੀ ਹੈ, ਔਰ ਡਾਕਟਰ ਸਾਹਿਬ ਦੀ ਐਡਵਾਈਸ ਲਓ। ਬਾਹਰ ਪੈਸੇ ਲੱਗਦੇ ਆ ਔਰ ਇਹ ਫ੍ਰੀ 'ਚ ਹੋ ਰਿਹਾ। ਮੈਂ ਦੂਆ ਸਾਹਿਬ ਨੂੰ ਰਿਕੁਐਸਟ ਕਰਦਾ, ਸਾਡੇ ਆਹਲੂਵਾਲੀਆ ਸਾਹਿਬ ਹੈ, ਦੂਆ ਸਾਹਿਬ ਹੈ, ਸਾਡੇ ਚੀਫ ਇੰਜੀਨੀਅਰ ਸਾਡੇ ਵਿਨੇ ਸ਼ਰਮਾ ਜੀ ਆਏ ਆ, ਤੇ ਦੂਆ ਸਾਹਿਬ ਨੂੰ ਰਿਕੁਐਸਟ ਕਰਦਾ ਜ਼ਰੂਰ ਇੱਕ ਆਪਣਾ ਮੈਸੇਜ ਦੇਣਗੇ। ਹਮੇਸ਼ਾ ਸਾਡੇ ਜਦੋਂ ਵੀ ਕੈਂਪ ਲੱਗਦਾ ਹੈ, ਮੈਸੇਜ ਦੇਣੇ, ਸਾਨੂੰ ਬੜੀ ਦੇਰ ਸਾਡੇ ਨਾਲ ਜੁੜੇ ਹੋਏ, ਇਹ ਆਪ ਇਸ ਪ੍ਰੋਫੈਸ਼ਨ 'ਚ ਹੀ ਹੈ ਤੇ ਜ਼ਰੂਰ ਸਾਨੂੰ ਐਡਵਾਈਸ ਕਰਨਗੇ ਔਰ ਸਾਨੂੰ ਮੈਸੇਜ ਦੇਣਗੇ। ਦੂਆ ਸਾਹਿਬ।
ਬਹੁਤ ਹੀ ਸਤਿਕਾਰਯੋਗ ਸੈਰ ਪ੍ਰੇਮੀ, ਮੈਂ ਅੱਜ ਦਾ ਇਹ camp under the leadership of Hariom Agarwal ਜੀ ਹੈਗੇ ਆ, ਪ੍ਰੋਫੈਸਰ ਸਾਹਿਬ ਹੈਗੇ ਆ। ਮੈਂ ਜਦੋਂ ਤੋਂ ਲੰਘ ਰਿਹਾ ਸੀ, ਮੈਂ ਉਹਨਾਂ ਨੇ ਜੋ ਦੱਸ ਰਿਹਾ ਸੀ, whatever little bit exercise ਜਿਹੜੀ ਆਪਾਂ ਦੱਸਿਆ, ਉਹਨਾਂ ਨੇ ਬੈਨੀਫਿਟ ਦੱਸਿਆ, ਉਹ ਕਿਵੇਂ ਸਾਡੀ ਹੈਲਥ ਨੂੰ, ਔਰ ਖਾਸ ਕਰ ਜਿਹੜੀ ਅੱਜ ਕੱਲ੍ਹ ਸਮੱਸਿਆ ਆ ਰਹੀ ਹੈ ਗੋਡਿਆਂ ਦੀ, ਇਹ ਬਹੁਤ ਹੀ, ਬਹੁਤ ਹੀ ਕ੍ਰਿਟੀਕਲ ਹੈ। So we are blessed to have his company and his advice. ਔਰ ਇਹ ਉਪਰਾਲਾ ਜਿਹੜਾ ਹੋਇਆ, it's only because of Mr. Vinod Sharma, ਉਹਨਾਂ ਦੀ ਅਗਵਾਈ 'ਚ ਹੋਇਆ। ਔਰ ਜੋ ਇਹਨਾਂ ਦੀ ਟੀਮ ਨਾਲ ਬੰਦੇ ਜੁੜੇ ਹੋਏ ਆ, ਉਹ ਸੈਲਫਲੈਸ, ਜਿਨ੍ਹਾਂ ਦਾ ਕੋਈ ਵੀ ਮਤਲਬ ਜਿਹੜਾ ਹੈਗਾ, ਸੈਲਫਲੈਸ ਸਰਵਿਸ ਜਿਹੜੀ ਹੈਗੀ ਆ, ਹਮੇਸ਼ਾ ਉਹੀ ਕਾਮਯਾਬ ਹੁੰਦੀ ਹੈ। ਕੋਈ ਪੇਡ ਸਰਵਿਸ ਜਿਹੜੀ ਵੀ ਹੁੰਦੀ ਹੈ, ਉੱਥੇ ਕਿਤੇ ਨਾ ਕਿਤੇ ਕੁਤਾਹੀ ਹੁੰਦੀ ਹੈ। ਸੋ ਹੈਟਸ ਆਫ ਟੂ ਵਿਨੋਦ ਜੀ। ਔਰ ਮੈਂ ਜਿਹੜੇ ਵੀ ਸੈਰ ਪ੍ਰੇਮੀ ਇੱਥੇ ਆਉਂਦੇ ਆ, ਉਹ ਜ਼ਰੂਰ ਕੈਂਪ ਜਿਹੜੇ ਆ, ਉਹਦਾ ਫਾਇਦਾ ਉਠਾਉਣ ਐਂਡ ਦੇ should follow ਕਿ ਬਈ ਦੇਖੋ ਆਪਣਾ, ਅਗਰ ਮੈਂ ਕਰਾਂਗਾ ਤਾਂ I will also tell to my fellow colleagues and my children ਕਿ ਭਾਈ ਤੁਸੀਂ ਆਇਆ ਕਰੋ। ਤੇ ਸ਼ਰਮਾ ਜੀ ਦੀ ਜਿਹੜੀ ਉਪਲਬਧੀ ਹੈਗੀ ਆ, ਉਹ ਕਾਊਂਟਲੈਸ ਹੈਗੀ ਆ। He is not, ਹੀ ਚਲਦੀ ਫਿਰਦੀ ਇੱਕ ਮਸ਼ੀਨ ਹੈਗੀ, ਭਲਾਈ ਕੇਂਦਰ ਹੈਗਾ ਜਿਹੜਾ ਚੱਲਦਾ ਫਿਰਦਾ ਹੈਗਾ, ਅਵੇਲੇਬਲ, ਬੀ it ਪੜ੍ਹਾਈ ਬੱਚਿਆਂ ਦੀ ਹੈ, ਸਿਲਾਈ ਹੈ, ਬੁੱਕਸ ਹੈ, ਵਰਦੀਆਂ ਹੈਗੀਆਂ ਬੱਚਿਆਂ ਦੀਆਂ। ਤੋ ਇਹ ਇੱਕ ਬੜੀ ਗੋਡ ਗਿਫਟਡ ਹੈਗੀ ਹੈ ਵਿਨੋਦ ਸ਼ਰਮਾ ਜੀ ਦੇ।
ਤੇ ਅਸੀਂ ਤਾਂ ਇਹ ਸ਼ਬਦ ਇੰਨੇ ਕਿ ਕਿੱਥੋਂ ਕੱਢ ਕੇ ਲਿਆਈਏ ਆਲਵੇਜ਼, ਕਿ ਇਹ ਸਾਡੇ ਅੱਜ ਦੇ ਯੁੱਗ ਦੇ ਇੱਕ ਸਾਡੇ ਵੀਰ ਜੀ ਹੋਏ ਹਨ ਔਰ ਦੂਜੇ ਸਾਡੇ ਸ਼ਰਮਾ ਜੀ ਹੋਏ ਹਨ। ਵੀਰ ਜੀ ਵੇਲੇ ਸਿਸਟਮ ਜਿਹੜਾ ਹੈਗਾ ਸੀ, ਕੁਝ ਅਨੁਸ਼ਾਸਨ ਸੀ। ਹੁਣ ਥੋੜਾ ਜਿਹਾ ਇਸ ਸੁਸਾਇਟੀ ਵਿੱਚ ਰਹਿ ਕੇ, ਮਾਡਰਨਾਈਜੇਸ਼ਨ ਵਿੱਚ ਰਹਿ ਕੇ, ਭੌਤਿਕਤਾ ਵਿੱਚ ਰਹਿ ਕੇ ਵੀ ਅਗਰ ਇਹ ਕੰਮ ਕਰ ਰਹੇ ਹਨ, ਤੇ I think his service is laudable. ਤੇ ਮੈਂ ਆਪਣਾ ਜੋ ਵੀ ਮੇਰਾ ਕਰਤੱਵ ਹੋਏਗਾ, ਅਸੀਂ ਆਪ ਆਨਰ ਫੀਲ ਕਰਦੇ ਹਾਂ ਕਿ ਹਰ ਬੰਦੇ ਨੂੰ ਮਾਣ ਦਿੰਦੇ ਆ, ਜਿਹੜੀ ਬੜੀ ਵੱਡੀ ਕੁਆਲਿਟੀ ਹੈਗੀ ਹੈ। ਆਪਣੇ ਨੂੰ ਜਿੰਨਾ ਵੀ ਛੋਟਾ ਹੈ, ਵੱਡਾ ਹੈ, ਉਹ ਹਰ ਇੱਕ ਆਦਮੀ ਨੂੰ ਇਹ ਪੂਰਾ ਮਤਲਬ ਆਦਰ ਸਨਮਾਨ ਦਿੰਦੇ ਆ। ਤੇ ਮੈਂ ਇੱਕ ਹੋਰ ਵੀ ਹੈਗਾ ਕਿ 13 ਅਪ੍ਰੈਲ ਨੂੰ we are going to ਆਪਣਾ ਵਿਸਾਖੀ ਦਾ ਹੀ ਹੈ ਨਾ ਜੀ ਆਪਣਾ?
ਵਿਸਾਖੀ ਦੇ।
ਹਾਂ, ਉਹ ਇੱਕ ਦੇਖੋ, ਇੱਕ ਬੜਾ ਵੱਡਾ ਉਹ ਹੋਏਗੀ ਇਵੈਂਟ, ਔਰ ਉਹਦੇ ਵਿੱਚ ਤੁਸੀਂ ਫਾਰਮ ਭਰੋ, ਜੋ ਵੀ ਹੈਗਾ, ਐਂਡ ਜਿਹੜੇ ਤੁਹਾਡੇ ਫੈਲੋ ਕਲੀਗਸ ਹੈਗੇ ਆ, ਉਹ ਆਉਣ, ਰਜਿਸਟ੍ਰੇਸ਼ਨ ਕਰਾਉਣ, ਔਰ ਡਿਫਰੈਂਟ ਗਰੁੱਪਸ ਵਾਸਤੇ ਡਿਫਰੈਂਟ ਇਹਨਾਂ ਨੇ ਉਹ ਰੱਖੀ ਹੋਈ ਹੈ। ਸੋ ਐਟ the and ਮੈਂ ਤਾਂ ਇਹੀ ਕਹਾਂਗਾ, ਸ਼ਰਮਾ ਜੀ ਦੀ ਸਿਹਤ, ਤੰਦਰੁਸਤੀ, ਦੀਰਘ ਆਯੂ ਹੋਣ, ਮੇਰੀ ਇਹੀ ਦੁਆ ਹੈ ਪਰਮਾਤਮਾ ਨੂੰ। Thank you very much.
Thank you Inder Dua ਜੀ। ਸਾਡੇ ਨਾਲ ਮੁਕੇਸ਼ ਸਿੰਗਲਾ ਜੀ, ਬੜੇ ਐਕਟਿਵ ਸਾਡੇ ਮੈਂਬਰ ਹੈ, ਹੋਰ ਵੀ ਸੰਸਥਾ ਨਾਲ ਜੁੜੇ, ਉਹ ਵੀ ਆਏ ਆ ਸਵੇਰੇ ਸਵੇਰੇ ਬਿਜਲੀ ਬੋਰਡ ਚੋਂ। ਮੈਂ ਇਹਨਾਂ ਦਾ welcome ਕਰਦੇ ਹੋਏ, ਇਹ ਵੀ ਆਲਰੇਡੀ ਬੜੀ ਅੱਛੀ ਸੇਵਾ ਕਰ ਰਹੇ ਸੁਸਾਇਟੀ ਦੀ, ਤੇ ਇਹਨਾਂ ਦਾ welcome ਹੈ। ਤੇ ਮੈਂ ਰਿਕੁਐਸਟ ਕਰਦਾ ਸਾਡੇ ਹੋਰ ਜਿਹੜੇ ਸੈਰ ਪ੍ਰੇਮੀ ਹੈ, ਅੱਜ ਕੈਂਪ ਦਾ ਫਾਇਦਾ ਉਠਾਓ। ਆਹਲੂਵਾਲੀਆ ਸਾਹਿਬ ਆ ਜਾਓ, ਸਾਡੇ ਬੜੇ ਐਕਟਿਵ ਮੈਂਬਰ ਹੈ ਆਹਲੂਵਾਲੀਆ ਸਾਹਿਬ ਨੂੰ ਰਿਕੁਐਸਟ ਕਰਦਾ, ਉਹ ਵੀ ਜ਼ਰੂਰ ਇੱਕ ਮੈਸੇਜ ਦੇਣਗੇ। 5-7 ਮਿੰਟ ਦੀ ਗੱਲ ਹੈ, ਕੋਈ ਇੰਨਾ ਟਾਈਮ ਨਹੀਂ ਲੱਗਣਾ। ਪਰਚੀ ਬਣਾ ਕੇ ਬੋਨ ਡੈਂਸਿਟੀ ਟੈਸਟ ਦਾ ਵੀ ਨਾਲ ਨਾਲ ਫਾਇਦਾ ਉਠਾਏਗਾ। ਡਾਕਟਰ ਸਾਹਿਬ ਐਕਸਰਸਾਈਜ਼ ਦੱਸ ਰਹੇ ਹੈ। ਮੈਂ 1 ਮਿੰਟ ਡਾਕਟਰ ਸਾਹਿਬ ਕੋਲ ਲੈ ਕੇ ਚੱਲਦਾ। ਡਾਕਟਰ ਸਾਹਿਬ ਆਪ ਐਕਸਰਸਾਈਜ਼ ਦੱਸ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਸਾਡੇ ਡਾਕਟਰ ਸਾਹਿਬ ਹੀ ਹੈ ਜਿਹੜੇ ਪੁੱਛਦੇ ਆ, ਤੇ ਪ੍ਰੋਬਲਮ ਤਾਂ ਕਿਸੇ ਨੂੰ ਹੋ ਸਕਦੀ ਹੈ। ਮੈਂ ਡਾਕਟਰ ਹਰੀਓਮ ਅਗਰਵਾਲ ਜੀ, ਜਿਹੜੇ ਪਹਿਲੇ ਵੀ ਐਕਸਰਸਾਈਜ਼ ਦੱਸਿਆ, ਨੂੰ ਰਿਕੁਐਸਟ ਕਰਦਾ ਜ਼ਰੂਰ। ਸਰ, ਕੀ ਹਾਲ ਹੈ ਲੱਖਾ ਜੀ? ਪੰਨੂ ਜੀ, ਠੀਕ ਹੋ?
ਦੇਖੋ, ਵੱਧਦੀ ਉਮਰ ਦੇ ਨਾਲ ਕਈ ਵਾਰੀ ਇਹ ਹੁੰਦਾ, ਡਿੱਗਣ ਦੀ ਟੈਂਡੈਂਸੀ ਹੁੰਦੀ ਹੈ। ਮੈਂ ਸਮਝਦਾ ਵੀ ਵਡੇਰੀ ਉਮਰ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਦੋਂ ਬੰਦੇ ਦਾ ਗਿਰ ਕੇ ਫ੍ਰੈਕਚਰ ਹੋ ਜਾਂਦਾ। ਤੇ ਹਮੇਸ਼ਾ ਜਿਹੜਾ ਫ੍ਰੈਕਚਰ ਹੁੰਦਾ ਹੈ, ਜਾਂ ਚੂਲੇ ਦਾ ਫ੍ਰੈਕਚਰ ਹੁੰਦਾ ਹੈ ਜਾਂ ਰੀੜ੍ਹ ਦੀ ਹੱਡੀ ਦਾ ਫ੍ਰੈਕਚਰ ਹੁੰਦਾ ਹੈ, ਤੇ ਜਿਹੜੇ ਕਿ 100% ਪ੍ਰੀਵੈਂਟ ਕੀਤੇ ਜਾ ਸਕਦੇ ਆ, ਅਵੋਇਡੇਬਲ ਹੈ, ਜੇ ਅਸੀਂ ਹੱਡੀਆਂ ਦੀ ਸਟਰੈਂਥ ਨੂੰ ਮੇਨਟੇਨ ਕਰਕੇ ਰੱਖੀਏ। ਸੋ ਸਿੰਪਲ ਸਿੰਪਲ ਚੀਜ਼ਾਂ ਕੀ ਹੈ ਕਿ ਜਿਸ ਤਰ੍ਹਾਂ ਗਿਰਨ ਵਾਸਤੇ ਕੀ ਹੈ, ਜਦੋਂ ਬੈਲੈਂਸ ਵਿਗੜਦਾ ਹੈ, ਉਸ ਵੇਲੇ ਮਰੀਜ਼ ਗਿਰਦਾ ਹੈ। ਸੋ ਬੈਲੈਂਸ ਨੂੰ ਮੇਨਟੇਨ ਕਰਨ ਵਾਸਤੇ ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਕਰਦੇ ਰਹਿਣਾ ਚਾਹੀਦਾ ਹੈ। ਜਿਸ ਤਰ੍ਹਾਂ ਇੱਕ ਲੱਤ ਦੇ ਉੱਤੇ ਖੜ੍ਹੇ ਹੋਣ ਦੀ ਪ੍ਰੈਕਟਿਸ ਕਰੋ, ਇੱਕ ਲੱਤ ਦੇ ਉੱਤੇ 10 ਸੈਕਿੰਡ, 15 ਸੈਕਿੰਡ, ਅੱਧਾ ਮਿੰਟ, ਜਿੰਨਾ ਵੀ ਖੜ੍ਹ ਸਕਦੇ ਹੋ ਖੜ੍ਹੋ। ਕਈ ਵਾਰੀ ਇੱਕ ਲੱਤ ਦੇ ਉੱਤੇ, ਕੱਲੀ ਦੇ ਉੱਤੇ ਖੜ੍ਹਦੇ ਆ ਤਾਂ ਥੋੜ੍ਹਾ ਗਿਰ ਜਾਂਦਾ, ਫਿਰ ਹੱਥਾਂ ਨੂੰ ਦੋਨਾਂ ਨੂੰ ਸਟ੍ਰੈਚ ਕਰ ਲਓ, ਉਹਦੇ ਨਾਲ ਬੈਲੈਂਸ ਬਣ ਜਾਂਦਾ ਹੁੰਦਾ।
ਦੋਨਾਂ ਪੰਜਾਂ ਦੇ ਉੱਤੇ ਖੜੇ ਹੋ ਜਾਓ। ਦੋਨਾਂ ਪੰਜਾਂ ਦੇ ਉੱਤੇ ਖੜੇ ਹੋ ਕੇ ਚੱਲਣ ਦੀ ਕੋਸ਼ਿਸ਼ ਕਰੋ। ਇਹਦੇ ਨਾਲ ਲੱਤ ਦੇ ਜਿਹੜੇ ਪੱਠੇ ਆ, ਉਹਨਾਂ ਸਾਰਿਆਂ 'ਤੇ ਖਿਚਾਓ ਪੈਂਦਾ। ਸਟ੍ਰੈਚਿੰਗ ਕਰੋ, stretching, simple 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 exercise ਹੈ ਜਿਹੜੀਆਂ, ਇਹਦੇ ਨਾਲ ਪੱਠੇ ਜਿਹੜੇ ਹੈ ਉਹਨਾਂ ਦੇ ਵਿੱਚ ਹੋਰ ਤਾਕਤ ਆਉਂਦੀ। ਜਿੰਨੀ ਇਹ ਸਟ੍ਰੈਚਿੰਗ ਕਰਾਂਗੇ, ਪੱਠਿਆਂ ਦੀ ਸਟਰੈਂਥ ਵੱਧਦੀ ਹੈ, ਟੋਨ ਵੱਧਦੀ ਹੈ।
ਜਾਂ ਪੈਦਲ ਜਾ ਕੇ ਲਿਆ।
ਗੋਡੇ ਤੋਂ ਵੀ ਰਾਹਤ ਮਿਲੇਗੀ, ਚੱਲਣ ਫਿਰਨ ਦੇ ਵਿੱਚ ਵੀ। ਇਹ ਜਿਹੜਾ ਪੱਠਾ ਹੈ, ਸਾਨੂੰ ਚੱਲਣ ਫਿਰਨ ਦੇ ਵਿੱਚ ਹੈਲਪ ਕਰਦਾ ਹੈ। ਓਨਾ ਹੀ ਸਾਡਾ ਚੱਲਣਾ ਫਿਰਨਾ ਮਜ਼ਬੂਤ।